ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਮੌਕੇ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜੇ ਆ ਮੈਡੀਕਲ ਕੈਂਪ ਲਗਾਏ ਗਏ ਨੇ। ਤਾਂ ਉੱਥੇ ਹੀ ਅੱਜ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਪੰਜਾਬ ਕੇਸਰੀ ਦੀ ਟੀਮ ਜੋ ਇੱਥੇ ਮੌਜੂਦ ਹੈਗੀ ਆ। ਤਾਂ ਅੱਜ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਦੇ ਉੱਤੇ ਜਿਹੜੇ ਕੈਂਪ ਆਯੋਜਿਤ ਕੀਤੇ ਗਏ ਨੇ, ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਕੈਂਪ ਆਯੋਜਿਤ ਕੀਤੇ ਗਏ ਨੇ। ਤਾਂ ਉੱਥੇ ਹੀ ਹਰ ਇੱਕ ਤਰ੍ਹਾਂ ਦੀ ਸਹੂਲਤ ਇਹਨਾਂ ਕੈਂਪਾਂ ਦੇ ਵਿੱਚ ਮਿਲੇਗੀ, ਜਿਵੇਂ ਕਿ ਕਿਸੇ ਵੀ ਅਗਰ ਅਸੀਂ ਗੱਲ ਕਰ ਲਈਏ ਕਿ ਰੂਟੀਨ ਚੈੱਕਅਪ ਦੀ ਗੱਲ ਕਰ ਲਈਏ, ਦਵਾਈਆਂ ਦੀ ਗੱਲ ਕਰ ਲਈਏ, ਤਾਂ ਕੱਲੀ ਕੱਲੀ ਜਿਹੜੀ ਸੁਵਿਧਾ ਹੈਗੀ ਆ ਇਹਨਾਂ ਕੈਂਪਾਂ ਦੇ ਉੱਤੇ ਮਿਲੇਗੀ। ਤਾਂ 10 ਤੋਂ 2 ਵਜੇ ਤੱਕ ਦੇ ਜਿਹੜਾ ਸਮਾਂ ਹੈ ਨਿਰਧਾਰਿਤ ਕੀਤਾ ਗਿਆ। ਤਾਂ ਸਾਡੇ ਨਾਲ ਪੰਜਾਬ ਕੇਸਰੀ ਟੀਮ ਦੇ ਮੈਂਬਰ ਸਾਹਿਬਾਨ ਜੋ ਸਾਡੇ ਨਾਲ ਮੌਜੂਦ ਹੈਗੇ ਨੇ, ਜੋ ਸਾਡੇ ਇੱਥੋਂ ਦੇ ਪੱਤਰਕਾਰ ਹੈਗੇ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਜਸ਼ਨ ਜੀ, ਕਿਵੇਂ ਵੇਖਦੇ ਹੋ ਜਿਹੜਾ ਅੱਜ ਇਸ ਕੈਂਪ ਦੇ ਵਿੱਚ, ਕਿਉਂਕਿ ਹਰ ਜਗ੍ਹਾ ਦੇ ਉੱਤੇ ਵੱਖ-ਵੱਖ ਵੀਆਈਪੀਸ ਵੀ ਪਹੁੰਚ ਰਹੇ ਨੇ, ਤਾਂ ਤੁਸੀਂ ਵੀ ਇੱਥੇ ਹੈਗੇ ਹੋ ਸਵੇਰ ਦੇ ਹੀ ਜੋ ਇੱਥੇ ਡਿਊਟੀ ਨਿਭਾ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ ਇਸ ਕੈਂਪ ਨੂੰ?
ਦੇਖੋ ਅਕਸ਼ੇ ਜੀ, ਜੇ ਗੱਲ ਕਰੀਏ ਸ੍ਰੀ ਪੰਜਾਬ ਚੋਪੜਾ ਦੀ, ਜੋ ਪੰਜਾਬ ਕੇਸਰੀ ਇੱਕ ਗਰੁੱਪ ਹੈ, ਉਹ ਸਮਾਜਿਕ ਕਾਰਜ, ਜਿੱਥੇ ਉਹ ਅਖਬਾਰਾਂ ਦੇ ਕੰਮ ਦੀ ਆਵਾਜ਼ ਚੁੱਕਦਾ ਲੋਕਾਂ ਲਈ, ਉੱਥੇ ਉਹ ਸਮਾਜਿਕ ਜਿਹੜੇ ਕੰਮ ਆ ਉਹਨਾਂ ਨੂੰ ਵੀ ਤਰਜੀਹ ਦਿੰਦਾ ਹੈ। ਤੋ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਹੈ, ਉਹਨਾਂ ਦੇ ਵੀ ਜਿਸ ਤਰ੍ਹਾਂ ਗੱਲ ਕਰੀਏ ਤੇ ਉਹਨਾਂ ਦੇ ਵੀ ਸਮਾਜਿਕ ਕਾਰਜ ਕਿਸੇ ਤੋਂ ਛੁਪੇ ਨਹੀਂ ਹੈ। ਇਹਨਾਂ ਦੇ ਤਹਿਤ ਹੀ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੰਮ੍ਰਿਤਸਰ ਵਿੱਚ ਅੱਜ ਜੋ ਹੈ ਤਿੰਨ ਮੈਡੀਕਲ ਕੈਂਪ ਜੋ ਕੀਤੇ ਜਾ ਰਹੇ ਹਨ, ਜਿਹੜਾ ਕਿ ਮੇਨ ਜਿਹੜਾ ਬਟਾਲਾ ਰੋਡ ਤੇ ਕਾਰਪੋਰੇਟ ਹਸਪੀਟਲ ਦੇ ਵਿੱਚ ਹੈ, ਜਿੱਥੇ ਤੁਸੀਂ ਦੇਖ ਹੀ ਰਹੇ ਹੋ ਵੀ ਵੀਆਈਪੀ ਦਾ ਤਾਂਤਾ ਲੱਗਾ ਹੋਇਆ ਹੈ, ਲੋਕ ਵੀ ਕਿਸ ਤਰ੍ਹਾਂ ਆ ਰਹੇ ਹਨ। ਜਿਹੜੇ ਮਰੀਜ਼ ਆ, ਜਿਹੜੇ ਜ਼ਰੂਰਤਮੰਦ ਮਰੀਜ਼ ਆ, ਉਹਨਾਂ ਨੂੰ ਦਵਾਈਆਂ ਵੀ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਹੈ। ਬੀਪੀ ਦੀ ਗੱਲ ਕਰੀਏ ਜਾਂ ਸ਼ੂਗਰ ਦੀ ਗੱਲ ਕਰੀਏ ਜਾਂ ਹੋਰ ਟੈਸਟ ਦੀ ਗੱਲ ਕਰੀਏ, ਉਹ ਕਾਰਪੋਰੇਟ ਹਸਪੀਟਲ ਵੱਲੋਂ ਜੋ ਹੈ ਫ੍ਰੀ ਕਰਵਾਏ ਜਾ ਰਹੇ ਹਨ। ਇਹ ਜੋ ਸਾਰਾ ਜੋ ਉਪਰਾਲਾ ਜੋ ਦੇਖਿਆ ਜਾ ਰਿਹਾ ਹੈ, ਇਹ ਪੰਜਾਬ ਕੇਸਰੀ ਸਮੂਹ ਦਾ ਹੀ ਜੋ ਹੈ ਉਪਰਾਲਾ ਹੈ ਔਰ ਇਹ ਕਿਹਦੀ ਦੇਣ ਹੈ? ਸ਼੍ਰੀਮਤੀ ਸਵਦੇਸ਼ ਚੋਪੜਾ ਜੀ। ਤੁਸੀਂ ਦੇਖਦੇ ਹੋ, ਜਿਸ ਤਰ੍ਹਾਂ ਸਾਡੇ ਮਾਲਕ ਸ਼੍ਰੀ ਅਵਿਨਾਸ਼ ਚੋਪੜਾ ਜੀ ਨੇ, ਉਹਨਾਂ ਦੇ ਜੇ ਗੱਲ ਕਰੀਏ ਜਾਂ ਅਮਿਤ ਚੋਪੜਾ ਜੀ ਦੀ ਗੱਲ ਕਰੀਏ, ਤਾਂ ਉਹ ਵੀ ਜੋ ਹੈ ਉਹਨਾਂ ਦੇ ਹੀ ਜਿਹੜੇ ਦੱਸੇ ਮਾਰਗ ਚੱਲ ਰਹੇ ਹਨ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੇ। ਤੋਂ ਸਾਡੇ ਵਿਜੇ ਚੋਪੜਾ ਜੀ ਜਾਂ ਅਭਿਜੀਤ ਚੋਪੜਾ ਜੀ ਗੱਲ ਕਰੀਏ, ਜੋ ਸਾਰਾ ਸਮੂਹ ਜੋ ਹੈ ਪੰਜਾਬ ਕੇਸਰੀ ਦੇਖ ਰਿਹਾ ਹੈ, ਇਸ ਸਮਾਜਿਕ ਕਾਰਿਆਂ ਨੂੰ ਜੋ ਹੈ ਉਹ ਤਰਜੀਹ ਦਿੰਦਾ ਹੈ। ਖਾਸ ਕਰਕੇ ਜੋ ਜ਼ਰੂਰਤਮੰਦ ਮਰੀਜ਼ ਹਨ, ਉਹਨਾਂ ਕਰਕੇ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਜ਼ਿਆਦਾ ਜੋ ਆਯੋਜਨ ਕੀਤਾ ਜਾ ਰਿਹਾ ਹੈ। ਪਲੱਸ ਜੋ ਬਲੱਡ ਬੈਂਕ ਹੈ, ਖੂਨਦਾਨ ਸਭ ਤੋਂ ਵੱਡਾ ਮਹਾਦਾਨ ਕਿਹਾ ਜਾਂਦਾ ਹੈ। ਤੋਂ ਉਹ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਪਿਛਲੇ 2-3 ਸਾਲਾਂ ਦੀ ਗੱਲ ਕਰੀਏ ਤੇ ਖੂਨਦਾਨ ਜੋ ਕੈਂਪ ਸੀ ਉਹ ਵੀ ਜੋ ਹੈ ਲਗਾਏ ਗਏ ਸੀ। ਵੱਡੀ ਸੰਖਿਆ ਵਿੱਚ ਜੋ ਹੈ ਲੋਕਾਂ ਨੇ ਖੂਨਦਾਨ ਦਿੱਤਾ ਸੀ ਔਰ ਜ਼ਿੰਦਗੀਆਂ ਨੂੰ ਬਚਾਇਆ ਸੀ। ਇਸੇ ਤਰ੍ਹਾਂ ਹੀ ਪਿਛਲੀ ਵਾਰੀ ਦੀ ਡਿਮਾਂਡ ਸੀ ਵੀ ਜੋ ਦਵਾਈਆਂ ਹਨ ਜਾਂ ਟੈਸਟ ਹਨ ਉਹ ਵੀ ਫ੍ਰੀ ਕੀਤੇ ਜਾਣ। ਤੋਂ ਇਸ ਵਾਰੀ ਜੋ ਹੈ ਇੱਕ ਵੱਖਰਾ ਜੋ ਹੈ ਉਪਰਾਲਾ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿੰਨੀ ਸੰਖਿਆ ਵਿੱਚ ਉਹ ਮਰੀਜ਼ ਹਨ, ਉਹ ਆ ਕੇ ਆਪਣੇ ਟੈਸਟ ਕਰਵਾ ਰਹੇ ਹਨ।
ਕਿਉਂਕਿ ਹਰ ਵਾਰ ਪੰਜਾਬ ਕੇਸਰੀ ਆਪਣੇ ਨੇਕ ਕੰਮਾਂ ਲਈ ਜਾਣਿਆ ਜਾਂਦਾ, ਤਾਂ ਇਸ ਵਾਰ ਵੀ ਜਿਹੜੇ ਕੈਂਪ ਲਗਾਏ ਗਏ ਨੇ, ਤਾਂ ਅਵਦੇਸ਼ ਜੀ, ਤੁਸੀਂ ਵੀ ਸਵੇਰ ਦੀ ਡਿਊਟੀ ਇੱਥੇ ਨਿਭਾ ਰਹੇ ਹੋ, ਜਿਹੜੀ ਸੇਵਾ ਕਰ ਰਹੇ ਹੋ, ਕਿਉਂਕਿ ਅੱਜ ਦੇ ਦਿਨ 9ਵੀਂ ਬਰਸੀ ਆ ਸਵਦੇਸ਼ ਚੋਪੜਾ ਜੀ ਦੀ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜੋ ਲੋਕ ਨੇ ਇੱਥੇ ਆ ਕੇ ਚੈੱਕਅਪ ਕਰਾ ਰਹੇ ਨੇ?
ਇਹ ਕਾਰਪੋਰੇਟ ਹਸਪੀਟਲ ਦੇ ਵਿੱਚ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਉਹਦੇ ਵਿੱਚ ਵੱਧ ਤੋਂ ਵੱਧ ਦੁਨੀਆ ਆ ਰਹੀ ਹੈ ਔਰ ਉਹਨਾਂ ਦਾ ਫ੍ਰੀ ਟੈਸਟ ਹੋ ਰਿਹਾ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ। ਸ਼੍ਰੀਮਤੀ ਸਵਦੇਸ਼ ਚੋਪੜਾ ਦੀ 9ਵੀਂ ਬਰਸੀ ਦੇ ਉੱਤੇ ਇਹ ਕੈਂਪ ਜਿਹੜਾ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤਿੰਨ ਜਗ੍ਹਾ ਲਗਾਇਆ ਗਿਆ ਔਰ ਤਿੰਨਾਂ ਦੇ ਵਿੱਚ ਬਹੁਤ ਸੰਖਿਆ 'ਚ ਲੋਕ ਆ ਰਹੇ ਨੇ ਤੇ ਜਿਹੜੀ ਆਪਣੀ ਹਸਪੀਟਲ ਜਿਹੜੀ ਹੈ, ਉਹ ਆਪਣੀ ਸੇਵਾ ਨਿਭਾ ਰਿਹਾ।
ਜੀ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਜੋ ਲੋਕ ਨੇ ਹਰ ਕਿਤੇ ਜੇ ਆਪਾਂ ਗੱਲ ਕਰ ਲਈਏ ਤਾਂ ਹਰ ਘਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਰੋਗ ਜ਼ਰੂਰ ਹੁੰਦਾ ਹੈ, ਤਾਂ ਉਹਨਾਂ ਰੋਗਾਂ ਨੂੰ ਦੂਰ ਕਰਨ ਵਾਸਤੇ ਜੋ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਕੈਂਪ ਲਗਾਇਆ ਗਿਆ, ਕਿੰਨਾ ਕੁ ਜੋ ਨੇਕ ਉਪਰਾਲਾ, ਕਿਉਂਕਿ ਕਾਫੀ ਜ਼ਿਆਦਾ ਹਰ ਵਾਰ ਜੋ ਪੰਜਾਬ ਕੇਸਰੀ ਆਪਣੇ ਨੇਕ ਉਪਰਾਲਿਆਂ ਕਰਕੇ ਜਾਣਿਆ ਜਾਂਦਾ, ਤਾਂ ਅੱਜ ਵੀ ਕਾਫੀ ਜ਼ਿਆਦਾ ਲੋਕ ਜਿੱਥੇ ਪਹੁੰਚ ਰਹੇ ਨੇ ਤਾਂ ਉੱਥੇ ਦੁਆਵਾਂ ਵੀ ਦੇ ਰਹੇ ਨੇ।
ਇਸ ਕੈਂਪ ਦੇ ਵਿੱਚ ਜੋ ਵੀ ਜ਼ਰੂਰਤਮੰਦ ਮਰੀਜ਼ ਆਉਂਦੇ ਨੇ, ਉਹ ਸ਼੍ਰੀ ਵਿਜੇ ਚੋਪੜਾ ਦੀ ਪ੍ਰੇਰਨਾ ਦੇ ਜਿਹੜੇ ਨੇ ਕੰਮ ਸ਼ੁਰੂ ਕੀਤੇ ਗਏ ਨੇ, ਉਹਨਾਂ ਦੇ ਆਉਂਦੇ ਨੇ, ਹਰ ਮਰੀਜ਼ ਨੂੰ ਦਵਾਈ ਦਿੱਤੀ ਜਾ ਰਹੀ ਹੈ, ਪ੍ਰੋਪਰ ਟੈਸਟ ਕੀਤੇ ਜਾ ਰਹੇ ਨੇ। ਵਿਸ਼ੇਸ਼ਕ ਡਾਕਟਰਾਂ ਦੀ ਟੀਮ ਸਾਰੇ ਮਰੀਜ਼ਾਂ ਦਾ ਚੈੱਕਅਪ ਕਰ ਰਹੀ ਹੈ, ਜੋ ਬਹੁਤ ਹੀ ਸਰਾਹਨੀय ਉਪਰਾਲਾ ਹੈ।
ਅਕਸ਼ੇ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਸਭ ਤੋਂ ਵੱਡੀ ਖਾਸ ਗੱਲ ਇਹ ਹੈ, ਜਦੋਂ ਆਪਾਂ ਪਿਛਲੇ ਕੈਂਪ ਲਗਾਏ ਗਏ ਸੀ, ਬਲੱਡ ਬੈਂਕ, ਬਲੱਡ ਡੋਨੇਸ਼ਨ ਬੈਂਕ ਲਗਾਏ ਗਏ ਸੀ, ਉਹਨਾਂ 'ਚ ਕਾਫੀ ਤੌਰ ਤੇ ਇਹ ਵੀ ਦੇਖਣ ਨੂੰ ਆਇਆ ਸੀ ਵੀ ਮਰੀਜ਼ ਜੋ ਸੀ, ਜ਼ਰੂਰਤਮੰਦ ਮਰੀਜ਼, ਉਹ ਕਹਿ ਰਹੇ ਸੀ ਸਾਨੂੰ ਟੈਸਟਾਂ ਦੀ ਜੋ ਹੈ ਜਾਂ ਦਵਾਈਆਂ ਦੀ ਜੋ ਹੈ ਉਹ ਸੁਵਿਧਾ ਵੀ ਮਿਲਣੀ ਚਾਹੀਦੀ ਹੈ। ਸੋ ਇਸ ਵਾਰ ਖਾਸ ਤੌਰ ਤੇ ਕਾਰਪੋਰੇਟ ਹਸਪਤਾਲ ਵੱਲੋਂ ਜੋ ਹੈ ਜਾਂ ਦੂਸਰੇ ਟੈਸਟਾਂ ਵੱਲੋਂ ਇਹ ਜਿਹੜਾ ਹੈ ਇਹਨਾਂ ਕੈਂਪਾਂ ਦਾ ਆਯੋਜਨ ਕੀਤਾ ਗਿਆ ਹੈ। ਖਾਸ ਤੌਰ ਤੇ ਦੇਖਿਆ ਗਿਆ ਹੈ ਵੀ ਲੋਕ ਜੋ ਹਨ ਉਹ ਕਾਫੀ ਸੰਖਿਆ ਵਿੱਚ ਜੋ ਹੈ ਮਰੀਜ਼ ਹੈ ਉਹ ਆਪਣਾ ਹੈਲਥ ਚੈੱਕਅਪ ਕਰਵਾ ਰਹੇ ਨੇ, ਆਪਣੇ ਟੈਸਟ ਕਰਵਾ ਰਹੇ ਨੇ ਔਰ ਜੋ ਜ਼ਰੂਰਤਮੰਦ ਮਰੀਜ਼ ਹਨ ਉਹਨਾਂ ਨੂੰ ਹਸਪੀਟਲ ਵੱਲੋਂ ਸਮੇਂ-ਸਮੇਂ ਤੇ ਜੋ ਵੀ ਦਵਾਈਆਂ ਹੈ ਉਹ ਵੀ ਦਿੱਤੀਆਂ ਜਾ ਰਹੀਆਂ ਹਨ। ਸੋ ਇੱਕ ਜ਼ਰੂਰਤਮੰਦ ਮਰੀਜ਼ਾਂ 'ਚ ਇੱਕ ਪੰਜਾਬ ਕੇਸਰੀ ਦਾ ਇੱਕ ਨਾਂ ਹੈ, ਇੱਕ ਬ੍ਰਾਂਡ ਹੈ, ਉਹ ਜੋ ਹੈ ਉਹ ਸਾਹਮਣੇ ਆ ਰਿਹਾ ਹੈ ਵੀ ਕਿਤੇ ਨਾ ਕਿਤੇ ਸਮਾਜਿਕ ਕਾਰਜ ਵਿੱਚ ਪੰਜਾਬ ਕੇਸਰੀ ਹਮੇਸ਼ਾ ਹੀ ਅਗਰਣੀ ਰਿਹਾ ਹੈ।
ਅੱਜ ਸ਼੍ਰੀਮਤੀ ਸਵਦੇਸ਼ ਚੋਪੜਾ, ਪਤਨੀ ਸ਼੍ਰੀ ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਦੇ ਜਿਹੜੇ ਸਮੂਹ ਦੇ ਮਾਲਕ ਹਨ, ਉਹਨਾਂ ਦੀ ਯਾਦ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਫ੍ਰੀ ਮੈਡੀਕਲ ਕੈਂਪ। ਜਿਸ ਤਰ੍ਹਾਂ ਕਿ ਮੈਨੂੰ ਦੱਸਿਆ ਗਿਆ ਵਾ, ਪੰਜਾਬ ਕੇਸਰੀ ਗਰੁੱਪ ਵੱਲੋਂ ਉਹਨਾਂ ਦੀ ਯਾਦ 'ਚ ਹਰ ਸਾਲ ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਹੁੰਦੇ ਆ। ਉਹ ਇਕੱਲੇ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਆਰਗੇਨਾਈਜ਼ ਕੀਤੇ। ਬਹੁਤ ਵਧੀਆ ਉਪਰਾਲਾ ਹੈ। ਅੱਜ ਦੇ ਦਿਨ ਹੀ ਮੇਰੇ ਖਿਆਲ ਤਿੰਨ ਮੈਡੀਕਲ ਕੈਂਪ ਤਾਂ ਅੱਜ ਹੀ ਲੱਗ ਰਹੇ ਅੰਮ੍ਰਿਤਸਰ 'ਚ। ਟੋਟਲ ਕਿੰਨੇ ਨੇ? ਕੱਲ੍ਹ ਵੀ ਹੈਗੇ ਆ। ਮਤਲਬ ਇਹ ਅੱਜ ਦੀ ਦੌੜ ਦੇ ਵਿੱਚ ਜਿਹੜੀ ਕਿ ਮੈਡੀਕਲ ਜਿਹੜੀ ਸੁਵਿਧਾ ਆ, ਅੱਜ ਵੰਚਿਤ ਨਾ ਰਹਿ ਜਾਏ ਆਮ ਬੰਦਾ, ਗਰੀਬ ਜਨਤਾ, ਇਹਦੇ ਲਈ ਇਹਨਾਂ ਨੂੰ ਉਪਰਾਲਾ ਕੀਤਾ। ਬਹੁਤ ਸ਼ਲਾਘਾਯੋਗ ਕੰਮ ਹੈ ਕਿ ਆਪਣੇ ਬਜ਼ੁਰਗਾਂ ਦੇ, ਆਪਣੇ ਜਿਹੜੇ ਹੈਗੇ ਆ ਚੰਗੀਆਂ ਰੂਹਾਂ, ਉਹਨਾਂ ਦੀ ਯਾਦ ਵਿੱਚ ਇੱਕ ਮੈਡੀਕਲ ਕੈਂਪ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਾਂ। ਮੈਂ ਤਹਿ ਦਿਲ ਤੋਂ ਪੰਜਾਬ ਕੇਸਰੀ ਗਰੁੱਪ ਦਾ ਸ਼ੁਕਰਗੁਜ਼ਾਰ ਕਰਨਾ ਕਿ ਉਹਨਾਂ ਨੇ ਮੈਨੂੰ ਸੱਦਿਆ ਔਰ ਆਪਣੇ ਕੈਂਪ ਦਿਖਾਉਣ ਦਾ ਮੌਕਾ ਦਿੱਤਾ। ਧੰਨਵਾਦ।
ਕਾਰਪੋਰੇਟ ਹਸਪੀਟਲ ਵੱਲੋਂ, ਡਾਕਟਰ ਜਤਿੰਦਰ ਮਲਹੋਤਰਾ ਦੇ ਸਾਰੇ ਦੇ ਸਾਰੇ ਸਾਡੀ ਮੈਨੇਜਮੈਂਟ ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਪੰਜਾਬ ਕੇਸਰੀ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸਵਦੇਸ਼ ਚੋਪੜਾ ਜੀ ਦੀ, ਮਿਸਿਸ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਤੇ ਵਿਜੇ ਚੋਪੜਾ ਦੀ ਜੋ ਵਾਈਫ ਹੈ, ਉਹਨਾਂ ਦੇ ਇਸ ਮੌਕੇ ਤੇ ਸਾਨੂੰ ਮੈਡੀਕਲ ਕੈਂਪ ਲਗਾਉਣ ਦਾ ਮੌਕਾ ਦਿੱਤਾ। ਸਾਰੇ ਸਾਰੇ ਡਾਕਟਰ, ਜਿੰਨੇ ਵੀ ਪੇਸ਼ੈਂਟਸ ਹੋਣਗੇ, ਅਸੀਂ free of cost medical camp ਕਰਾਂਗੇ ਔਰ ਜਿੰਨੇ ਵਜੇ ਤੱਕ ਪੇਸ਼ੈਂਟਸ ਆਉਂਦੇ ਰਹਿਣਗੇ, ਅਸੀਂ ਸ਼ਾਮ ਤੱਕ ਕਰਾਂਗੇ।
ਪੰਜਾਬ ਕੇਸਰੀ ਜਗਬਾਣੀ ਵੱਲੋਂ ਹਮੇਸ਼ਾ ਹੀ ਸਮਾਜਿਕ, ਧਾਰਮਿਕ ਕੰਮਾਂ ਤੇ ਅੱਗੇ ਆ ਕੇ ਕੰਮ ਕੀਤਾ ਜਾਂਦਾ ਹੈ, ਚਾਹੇ ਸ਼ਹੀਦ ਪਰਿਵਾਰ ਫੰਡਾਂ ਦੇ ਹੋਵੇ ਤੇ ਚਾਹੇ ਆਪਾਂ ਪਿੱਛੇ ਵੀ ਸਾਡੇ ਹਮੇਸ਼ਾ ਅਗਰ ਆਪਾਂ ਗੱਲ ਕਰੀਏ ਤੇ ਸਾਲ ਦੇ ਵਿੱਚ ਮੈਡੀਕਲ ਕੈਂਪ, ਬਲੱਡ ਕੈਂਪ ਲਗਾਏ ਜਾਂਦੇ ਨੇ। ਔਰ ਇੱਥੇ ਇਕੱਲੇ ਪੰਜਾਬ amritsar ਦੇ ਵਿੱਚ ਹੀ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਹਰ ਜਗ੍ਹਾ ਤੇ, ਹਰ ਸਟੇਟ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਕੈਂਪ ਲਗਾਏ ਜਾ ਰਹੇ ਨੇ। ਔਰ amritsar ਦੀ ਗੱਲ ਕਰੀਏ ਤੇ ਅੱਜ amritsar ਦੇ ਵਿੱਚ ਤਿੰਨ ਮੈਡੀਕਲ ਕੈਂਪ ਅੱਜ ਲੱਗ ਰਹੇ ਆ, ਤਿੰਨ ਕੱਲ੍ਹ ਲੱਗ ਰਹੇ ਆ। ਔਰ ਸਾਨੂੰ ਹਮੇਸ਼ਾ ਹੀ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ ਵੱਲੋਂ ਤੇ ਸ਼੍ਰੀ ਅਜੇ ਚੋਪੜਾ ਜੀ ਵੱਲੋਂ ਹਮੇਸ਼ਾ ਸਿਰਫ ਇੱਕੋ ਹੀ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਵੀ ਤੁਸੀਂ ਜਿੰਨੇ ਹੀ ਸਮਾਜਿਕ ਕੰਮ ਕਰੋਗੇ ਓਨਾ ਵਧੀਆ ਹੈ, ਲੋਕਾਂ ਦੀ ਜਿੰਨੀ ਸੇਵਾ ਕਰੋਗੇ ਉਹਨਾਂ ਦੀਆਂ ਗੱਲਾਂ ਤੋਂ ਪ੍ਰੇਰਿਤ ਹੋ ਕੇ ਹੀ ਅਸੀਂ ਕੰਮ ਕਰਦੇ ਹਾਂ ਔਰ ਅਸੀਂ ਜਿੰਨੇ ਵੀ ਸਾਨੂੰ ਲੋੜਵੰਦ ਹੁੰਦੇ ਆ, ਆਪਾਂ ਉਹਨਾਂ ਦੀ ਸੇਵਾ ਕਰਦੇ ਹਾਂ। ਤੋ ਅੱਜ ਉਹਨਾਂ ਦੇ ਸਦਕਾ ਹੀ ਆਪਾਂ ਅੱਜ ਸ਼੍ਰੀ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਦੇ ਮੌਕੇ ਤੇ ਆਪਾਂ ਅੱਜ ਤਿੰਨ ਕੈਂਪ ਅੱਜ ਲੱਗ ਰਹੇ ਔਰ ਤਿੰਨ ਕੱਲ੍ਹ ਲੱਗ ਰਹੇ ਆ। ਔਰ ਮੇਰਾ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿੰਨੇ ਵੀ ਲੋੜਵੰਦ ਨੇ ਔਰ ਉਹਨਾਂ ਨੂੰ ਕਿਤੇ ਮੈਡੀਕਲ ਦੀ ਥੋੜ੍ਹੇ ਵਾਂਝੇ ਰਹਿ ਜਾਂਦੇ, ਉਹ ਸਾਡੇ ਕੈਂਪਾਂ ਦੇ ਵਿੱਚ ਪਹੁੰਚਣ, ਆਪਾਂ ਉਹਨਾਂ ਨੂੰ ਪੂਰੀ ਸਹਾਇਤਾ ਕਰਾਂਗੇ।
ਜਿਵੇਂ ਤੁਹਾਡੇ ਨਾਲ ਅੱਜ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਤਾਂ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜੋ ਅੱਜ ਮੈਡੀਕਲ ਕੈਂਪ ਲਗਾਏ ਗਏ ਨੇ ਪੰਜਾਬ ਕੇਸਰੀ ਦੀ ਟੀਮ ਵੱਲੋਂ, ਕਿਉਂਕਿ ਸਵਦੇਸ਼ ਚੋਪੜਾ ਜੀ ਦੀ 9ਵੀਂ ਬਰਸੀ ਹੈਗੀ ਆ, ਤਾਂ ਉਸ ਦੇ ਜੋ ਕਹਿ ਸਕਦੇ ਹਾਂ ਕਿ ਬਰਸੀ ਮੌਕੇ ਜੋ ਆ ਜਿੱਥੇ ਕਿ ਗੁਰੂ ਨਗਰੀ ਦੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜੋ ਲੋਕ ਨੇ ਅੱਜ ਇਹਨਾਂ ਕੈਂਪਾਂ ਦੇ ਵਿੱਚ ਪਹੁੰਚ ਕੇ ਜੋ ਇੱਥੇ ਆ ਕੇ ਦਵਾਈਆਂ ਜ਼ਰੂਰ ਲੈ ਰਹੇ ਨੇ, ਆਪਣੇ ਟੈਸਟ ਕਰਾ ਰਹੇ ਨੇ, ਆਪਣਾ ਇਲਾਜ ਕਰਾ ਰਹੇ ਨੇ। ਤਾਂ ਗੁਰੂ ਨਗਰੀ ਦੇ ਵਿੱਚ ਜੋ ਕਾਫੀ ਜਗ੍ਹਾਵਾਂ ਦੇ ਉੱਤੇ, ਕਿਉਂਕਿ 3 ਤੋਂ 4 ਜਗ੍ਹਾਵਾਂ ਦੇ ਉੱਤੇ ਅੱਜ ਇਹ ਕੈਂਪ ਲੱਗਿਆ, ਤਾਂ ਕੱਲ੍ਹ ਵੀ ਇਸੇ ਤਰੀਕੇ ਨਾਲ ਲੱਗੇਗਾ। ਤਾਂ ਕੱਲੀ ਕੱਲੀ ਤਸਵੀਰ ਇਹਨਾਂ ਕੈਂਪਾਂ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।